aam aadmi party ਦੇ ਲੀਡਰਾਂ, ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਪੰਜਾਬ ਦੇ ਕੈਬਨਿਟ ਵਜ਼ੀਰਾਂ ਦੇ ਮਸਲੇ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ ਜੋ ਚੰਡੀਗੜ੍ਹ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਸੀ, ਮਾਮਲਾ ਦਰਜ ਹੋ ਗਿਆ ਸੀ, ਜਿਹਦੇ ਚੱਲਦਿਆਂ ਹੁਣ ਚੰਡੀਗੜ੍ਹ ਪੁਲਿਸ ਨੇ aam aadmi party ਦੇ ਦਫ਼ਤਰ ਦੇ ਵਿੱਚ ਪੁਲਿਸ ਦੀ ਇੱਕ ਟੀਮ ਭੇਜੀ ਤੇ ਉਹਨਾਂ ਨੂੰ ਸੰਮਨ ਜਿਹੜੇ ਨੇ ਉਹ ਭੇਜੇ ਗਏ ਨੇ। ਹਾਲਾਂਕਿ aam aadmi party ਦੇ ਦਫ਼ਤਰ ਦੇ ਵਿੱਚ ਤੈਨਾਤ ਸਟਾਫ ਨੇ ਸੰਮਨ ਨਹੀਂ ਲਏ, ਪਰ ਹੁਣ ਚੰਡੀਗੜ੍ਹ ਪੁਲਿਸ ਨੇ ਹੋਰ ਕਾਨੂੰਨੀ ਪ੍ਰਕਿਰਿਆ ਤੇਜ਼ ਕਰ ਦਿੱਤੀ ਹੈ। ਅਸਲ ਵਿੱਚ ਮਾਮਲਾ ਇਹ ਕਿ ਪੰਜਾਬ ਵਿਰੋਧੀ ਧਿਰ ਦੇ ਨੇਤਾ ਤੇ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਪ੍ਰਤਾਪ ਸਿੰਘ Bajwa ਨੇ ਇੱਕ ਸ਼ਿਕਾਇਤ ਦਰਜ ਕਰਵਾਈ ਸੀ ਚੰਡੀਗੜ੍ਹ ਪੁਲਿਸ ਨੂੰ ਕਿ ਉਹਨਾਂ ਦੀ ਇੱਕ ਪੁਰਾਣੀ ਵੀਡੀਓ ਦੇ ਨਾਲ ਛੇੜਛਾਨੀ ਕਰਕੇ ਪੰਜਾਬ ਸਰਕਾਰ ਦੇ ਦੋ ਵਜ਼ੀਰਾਂ ਤੇ ਸੋਸ਼ਲ ਮੀਡੀਆ ਦੇ ਅਕਾਊਂਟ ਜਿਹੜੇ aam aadmi party ਤੇ ਉੱਥੇ ਉਹਨਾਂ ਦੀ ਜਿਹੜੀ ਆ ਵੀਡੀਓ ਨੂੰ ਛੇੜਛਾੜ ਕਰਕੇ ਗਲਤ ਤਸਵੀਰ ਪੇਸ਼ ਕੀਤੀ ਗਈ ਸੀ, ਜਿਹਦੇ ਚੱਲਦਿਆਂ ਪ੍ਰਤਾਪ ਸਿੰਘ Bajwa ਨੇ ਚੰਡੀਗੜ੍ਹ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੇ ਫਿਰ ਚੰਡੀਗੜ੍ਹ ਪੁਲਿਸ ਨੇ aam aadmi party ਦੇ ਸੋਸ਼ਲ ਮੀਡੀਆ ਅਕਾਊਂਟਸ, ਚਾਹੇ ਫੇਸਬੁੱਕ 'ਚ ਜਾਂ ਫਿਰ ਟਵਿੱਟਰ ਸੀ, ਉਹਦੇ ਜਿਹੜੇ ਹੈਂਡਲਰ ਤੇ ਨਾਲ ਦੀ ਨਾਲ ਉਸ ਸ਼ਿਕਾਇਤ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਅਮਨ ਅਰੋੜਾ ਦੇ ਖਿਲਾਫ ਵੀ ਸ਼ਿਕਾਇਤ ਦਰਜ ਕਰਵਾਈ ਗਈ ਸੀ ਤੇ ਮਾਮਲਾ aam aadmi party ਦੇ ਸੋਸ਼ਲ ਮੀਡੀਆ ਪਲੇਟਫਾਰਮ ਉਹਨਾਂ ਦੇ ਚਲਾਉਣ ਵਾਲੇ ਜਿਹੜੇ ਨੇ ਕਰਤਾ ਧਰਤਾ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਸੀ। ਹਾਲਾਂਕਿ ਪ੍ਰਤਾਪ ਸਿੰਘ Bajwa ਹੋਣਾ ਨੇ aam aadmi party ਦੇ ਕੌਮੀ ਕਨਵੀਨਰ arvind kejriwal, ਪੰਜਾਬ ਦੇ ਮੁੱਖ ਮੰਤਰੀ bhagwant mann, ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ, ਅਮਨ ਅਰੋੜਾ ਅਤੇ ਸੋਸ਼ਲ ਮੀਡੀਆ aam aadmi party ਦੇ ਚਲਾਉਣ ਵਾਲੇ ਜਿਹੜੇ ਕਰਤਾ ਧਰਤਾ ਉਹਨਾਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਸੀ। ਲੇਕਿਨ ਚੰਡੀਗੜ੍ਹ ਪੁਲਿਸ ਨੇ ਕਾਨੂੰਨੀ ਰਾਏ ਲੈਣ ਤੋਂ ਬਾਅਦ aam aadmi party ਦੇ ਸੋਸ਼ਲ ਮੀਡੀਆ ਪਲੇਟਫਾਰਮ ਚਲਾਉਣ ਵਾਲੇ ਕਰਤਾ ਧਰਤਾ ਦੇ ਖਿਲਾਫ ਤੇ ਹੋਰ ਅਣਪਛਾਤੇ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਗਿਆ ਸੀ ਤੇ FIR ਦੇ ਮੁਤਾਬਕ ਉਹਦੇ ਵਿੱਚ ਹਰਪਾਲ ਸਿੰਘ ਚੀਮਾ ਅਤੇ ਅਮਨ ਅਰੋੜਾ ਦੀ ਵੀ ਗੱਲ ਆਖੀ ਗਈ ਸੀ। ਹਾਲਾਂਕਿ ਉਹਨਾਂ ਦੇ ਖਿਲਾਫ ਸਿੱਧੇ ਤੌਰ ਤੇ ਚੰਡੀਗੜ੍ਹ ਪੁਲਿਸ ਨੇ ਕੇਸ ਰਜਿਸਟਰਡ ਨਹੀਂ ਕੀਤਾ ਹੈਗਾ, ਪਰ ਹੁਣ ਜਿਹੜਾ ਵਾ aam aadmi party ਦੇ ਦਫ਼ਤਰ ਦੇ ਵਿੱਚ ਚੰਡੀਗੜ੍ਹ ਪੁਲਿਸ ਦੀ ਜਿਹੜੀ ਸਾਈਬਰ ਕ੍ਰਾਈਮ ਟੀਮ ਵੱਲੋਂ ਵਾ ਉਹ ਸੰਮਨ ਭੇਜੇ ਗਏ ਸੀ। ਜਾਣਕਾਰੀ ਵੀ ਆ ਰਹੀ ਹੈ ਕਿ ਜਿਹੜਾ ਸੰਮਨ ਦੇਣ ਗਏ ਚੰਡੀਗੜ੍ਹ ਪੁਲਿਸ ਵੱਲੋਂ ਜਿਹੜੇ ਮੁਲਾਜ਼ਮ ਗਏ ਸੀ, aam aadmi party ਦਾ ਜਿਹੜਾ ਦਫ਼ਤਰ ਆ ਉਹ ਚੰਡੀਗੜ੍ਹ ਸੈਕਟਰ 39 ਸਥਿਤ ਜੋ ਸਰਕਟ ਹਾਊਸ ਆ, ਜਿੱਥੇ ਪੰਜਾਬ ਦੇ ਕੈਬਨਿਟ ਮੰਤਰੀਆਂ ਦੀਆਂ ਕੋਠੀਆਂ ਨੇ, ਉੱਥੇ ਹੀ aam aadmi party ਦਾ ਦਫ਼ਤਰ ਆ ਤੇ ਉਸ ਦਫ਼ਤਰ ਦੇ ਵਿੱਚ ਹੀ ਚੰਡੀਗੜ੍ਹ ਪੁਲਿਸ ਦਾ ਮੁਲਾਜ਼ਮ ਗਏ ਸੀ ਤੇ ਉੱਥੇ ਇੱਕ ਅਜਿਹੇ ਸ਼ਖਸ ਦਾ ਨਾਮ ਲਿਆ ਗਿਆ ਜਿਸ ਬਾਰੇ aam aadmi party ਜਿਹੜੇ ਨੇ ਉਹ ਲੀਡਰ ਤੇ ਨੇਤਾ ਤੇ ਜਿਹੜਾ ਸਟਾਫ ਆ ਉਹ ਚੁੱਪ ਹੀ ਰਹੇ। ਕੋਈ ਅੰਕਿਤ ਨਾਮ ਦਾ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਉਹਦੇ ਨਾਮ ਤੇ ਸੰਮਣ ਆ, ਲੇਕਿਨ aam aadmi party ਦੇ ਜਿਹੜੇ ਉੱਥੇ ਤੈਨਾਤ ਸਟਾਫ ਸੀ ਉਹਨਾਂ ਵੱਲੋਂ ਉਹ ਸੰਮਨ ਲਏ ਨਹੀਂ ਗਏ। ਹੁਣ ਚੰਡੀਗੜ੍ਹ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਜਿਹੜੀ ਵੀਡੀਓ ਵੀ ਸਾਹਮਣੇ ਆਈ ਹੈ, ਕੁਝ ਉੱਥੇ ਮੀਡੀਆ ਜਰਨਲਿਸਟ ਵੀ ਉੱਥੇ ਹਾਜ਼ਰ ਸਨ, ਉਹਨਾਂ ਨੇ ਵੀ ਉਸ ਮੁਲਾਜ਼ਮ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਕਿਹਾ ਕਿ ਉਹ ਤੇ ਸਿਰਫ ਸੰਮਨ ਦੇਣ ਆਏ ਨੇ, ਕਿਸੇ ਨੇ ਸੰਮਨ ਨਹੀਂ ਲਿਆ, ਉਹ ਤੇ ਜਾ ਕੇ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਦੱਸ ਦੇਣਗੇ।
ਇਸ ਮਸਲੇ ਦੇ ਵਿੱਚ ਹੁਣ ਜਿਹੜੀ ਚੰਡੀਗੜ੍ਹ ਪੁਲਿਸ ਦੀ ਸਾਈਬਰ ਵਿੰਗ ਆ, ਉਹਨਾਂ ਨੇ ਮੁੜ ਤੋਂ ਜਿਹੜਾ ਵਾ ਇੱਕ ਵਾਰ ਫਿਰ ਜਿਹੜੇ ਨੇ ਸੰਮਣ ਜਿਹੜੇ ਨੇ ਉਹ ਭੇਜਣ ਦੀ ਜਿਹੜੀ ਆ ਕਵਾਇਦ ਸ਼ੁਰੂ ਕਰ ਦਿੱਤੀ ਹੈ ਤੇ ਉਸ ਤੋਂ ਬਾਅਦ ਜਿਹੜਾ ਮਸਲਾ ਕਿ aam aadmi party ਦੇ ਦਫ਼ਤਰ ਦੇ ਬਾਹਰ ਵੀ ਜਿਹੜਾ ਸੰਮਣ ਜਿਹੜਾ ਚਿਪਕਾਇਆ ਜਾ ਸਕਦਾ। ਅਗਰ ਇਸ ਦੇ ਬਾਵਜੂਦ ਵੀ Chandigarh Police ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤੇ aam aadmi party ਨੇ ਜਿਹੜੇ ਸੰਮਣ ਨਾ ਰਿਸੀਵ ਕੀਤੇ ਨਾ, ਤੇ ਫਿਰ ਚੰਡੀਗੜ੍ਹ ਪੁਲਿਸ ਅਦਾਲਤ ਦਾ ਵੀ ਸਹਾਰਾ ਲਏਗੀ ਤੇ ਅਦਾਲਤ ਦੇ ਜ਼ਰੀਏ ਫਿਰ aam aadmi party ਨੂੰ ਸੰਮਣ ਜਿਹੜੇ ਨੇ ਉਹ ਰਿਸੀਵ ਕਰਨੇ ਪੈਣਗੇ। ਇਸ ਮਸਲੇ ਵਿੱਚ ਹੁਣ aam aadmi party ਇੰਨੀ ਡਰ ਚੁੱਕੀ ਹੈ, aam aadmi party ਦੇ ਮੰਤਰੀ ਵੀ ਇੰਨੇ ਡਰ ਚੁੱਕੇ ਹੈਗੇ ਨੇ ਕਿ ਉਹ ਹੁਣ aam aadmi party ਦੇ ਜਿਹੜੀ ਸੰਮਣ ਆਏ ਨੇ ਉਹ ਵੀ ਜਾਂ ਨਾ ਹੀ aam aadmi party ਦੇ MLA, ਨਾ ਹੀ ਲੀਡਰ ਕੋਈ ਤੇ ਨਾ ਹੀ ਮੰਤਰੀ ਕੋਈ ਇਸ ਮਸਲੇ ਦੇ ਵਿੱਚ ਅੱਗੇ ਆ ਰਹੇ ਨੇ। ਜਿਵੇਂ ਪੂਰੇ ਦੇ ਪੂਰੇ aam aadmi party ਦੇ MLA ਤੇ ਸਰਕਾਰ ਡਰ ਗਈ ਹੋਵੇ। ਹਾਲਾਂਕਿ ਸੰਮਣ ਆ, ਸੰਮਣ ਮਾਮੂਲੀ ਸੰਮਣ ਹੁੰਦੇ ਨੇ, ਇਸ ਦੇ ਬਾਵਜੂਦ ਹੀ aam aadmi party ਦੇ ਦਫ਼ਤਰ ਵਾਲੇ ਤੇ ਉਹਨਾਂ ਦੇ ਲੀਡਰ ਜਿਹੜੇ ਨੇ ਸੰਮਣ ਨਹੀਂ ਲੈ ਰਹੇ ਹੈਗੇ। ਹਾਲਾਂਕਿ ਜਿਸ ਦਿਨ ਮੁਕੱਦਮਾ ਦਰਜ ਹੋਇਆ ਸੀ ਉਸ ਦਿਨ ਵੀ aam aadmi party ਦੇ ਮੋਹਾਲੀ ਸਥਿਤ ਤਿੰਨ ਦਫ਼ਤਰ ਜਿਹੜੇ ਬਣਾਏ ਦੱਸੇ ਜਾ ਰਹੇ ਨੇ, ਇੰਡਸਟਰੀਅਲ ਏਰੀਆ ਮੋਹਾਲੀ ਦੇ ਵਿੱਚ ਤੇ ਇੱਕ ਕੋਈ ਕਾਲਖੜ ਭਵਨ, ਉੱਥੇ ਵੀ ਦਫ਼ਤਰ ਸੀ aam aadmi party ਦੇ। ਉੱਥੇ ਵੀ ਜਿਹੜੇ aam aadmi party ਦੇ ਸਟਾਫ ਕੰਪਿਊਟਰ ਲੈ ਕੇ ਭੱਜਦੇ ਦਿਖਾਈ ਦਿੱਤੇ ਸੀ ਕਿ ਪਰਚਾ ਦਰਜ ਹੋਣ ਤੋਂ ਬਾਅਦ ਜਿੱਥੇ aam aadmi party ਦੇ ਮੰਤਰੀ ਵੀ ਡਰੇ ਨੇ, ਵਿਧਾਨ ਸਭਾ ਦੇ ਵਿੱਚ ਜਿਹੜੇ ਬੋਲਬਾਣੀ ਤੋਂ ਹੀ ਜਿਹੜੀ ਗੱਲ ਸਪਸ਼ਟ ਹੋ ਰਹੀ ਸੀ ਕਿ ਚੰਡੀਗੜ੍ਹ ਪੁਲਿਸ ਨੇ ਜਿਹੜਾ ਮੁਕੱਦਮਾ ਦਰਜ ਕੀਤਾ ਹੈਗਾ ਸਰਕਾਰ ਤੇ ਜਾਂ ਸਰਕਾਰ ਦੇ ਮੰਤਰੀ ਜਾਂ ਸਰਕਾਰ ਦੇ ਜਿਹੜੇ ਕੰਮ ਕਰ ਰਹੇ ਨੇ aam aadmi party ਦੇ ਕਰਤਾ ਧਰਤਾ, ਉਹ ਕਿੰਨੇ ਡਰ ਗਏ ਸਨ ਤੇ ਹੁਣ ਸੰਮਨ ਵੀ ਨਹੀਂ ਜਿਹੜੇ aam aadmi party ਵਾਲੇ ਰਿਸੀਵ ਕਰ ਰਹੇ ਹੈਗੇ। ਇਸ ਮਸਲੇ ਦੇ ਵਿੱਚ ਅੱਜ ਇੱਕ ਖਬਰ ਵੀ ਛਪੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ। ਸੱਚ ਕਹੂੰ ਅਖਬਾਰ ਦੇ ਚੰਡੀਗੜ੍ਹ ਤੋਂ ਪੱਤਰਕਾਰ ਅਸ਼ਵਨੀ ਚਾਵਲਾ ਦੀ ਖਬਰ ਆ, ਜੇ ਖਬਰ ਦਾ ਟਾਈਟਲ ਹੈ ਕਿ ਆਪ ਦਫ਼ਤਰ ਵਿੱਚ ਪਹੁੰਚੀ ਚੰਡੀਗੜ੍ਹ ਪੁਲਿਸ, 1.5 ਘੰਟਾ ਇੰਤਜ਼ਾਰ, ਬਿਨਾਂ ਨੋਟਿਸ ਦਿੱਤੇ ਗਈ ਚੰਡੀਗੜ੍ਹ ਪੁਲਿਸ ਦੀ ਵਾਪਸ ਟੀਮ। ਸਬ ਹੈਡਿੰਗ ਵੀ ਹੈ ਕਿ aam aadmi party ਦੇ ਸੋਸ਼ਲ ਮੀਡੀਆ ਇੰਚਾਰਜ ਦੇ ਨਾਂ ਜਾਰੀ ਹੋਇਆ ਨੋਟਿਸ। ਪੂਰੀ ਖਬਰ ਆ ਕਿ ਪ੍ਰਤਾਪ ਸਿੰਘ Bajwa ਵੱਲੋਂ ਚੰਡੀਗੜ੍ਹ ਵਿਖੇ ਦਰਜ ਕਰਵਾਈ ਗਈ FIR ਦੇ ਮਾਮਲੇ ਦੇ ਵਿੱਚ ਹੁਣ Chandigarh Police aam aadmi party ਦੇ ਮੁੱਖ ਦਫ਼ਤਰ ਤੱਕ ਪੁੱਜ ਗਈ ਹੈ। ਸ਼ੁੱਕਰਵਾਰ ਨੂੰ aam aadmi party ਦੇ ਦਫ਼ਤਰ ਵਿੱਚ ਚੰਡੀਗੜ੍ਹ ਪੁਲਿਸ ਲੈ ਕੇ ਤਾਂ ਨੋਟਿਸ ਪੁੱਜੀ ਸੀ, ਪਰ ਪਾਰਟੀ ਦਫ਼ਤਰ ਵਿੱਚ ਤੈਨਾਤ ਮੁਲਾਜ਼ਮਾਂ ਵੱਲੋਂ ਨੋਟਿਸ ਨੂੰ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ। 1.5 ਘੰਟਾ ਇੰਤਜ਼ਾਰ ਕਰਦੇ ਹੋਏ ਚੰਡੀਗੜ੍ਹ ਪੁਲਿਸ ਦਾ ਮੁਲਾਜ਼ਮ ਬਿਨਾਂ ਨੋਟਿਸ ਦਿੱਤੇ ਹੀ ਵਾਪਸ ਚਲਾ ਗਿਆ। ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਨੇ ਦੱਸਿਆ ਕਿ ਉਹ ਤਾਂ ਇੱਥੇ ਆਪਣੀ ਡਿਊਟੀ ਅਨੁਸਾਰ ਹੀ ਜਿਹੜਾ ਵਾ ਨੋਟਿਸ ਦੇਣ ਆਇਆ ਸੀ, ਪਰ ਪਾਰਟੀ ਦਫ਼ਤਰ ਵਿੱਚ ਨੋਟਿਸ ਨੂੰ ਲੈਣ ਜਾਂ ਫਿਰ ਨੋਟਿਸ ਨਾਲ ਸੰਬੰਧਿਤ ਵਿਅਕਤੀ ਬਾਰੇ ਕੋਈ ਵੀ ਜਾਣਕਾਰੀ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਕਿ aam aadmi party ਦਾ ਸੋਸ਼ਲ ਮੀਡੀਆ ਚਲਾਉਣ ਵਾਲੇ ਇੰਚਾਰਜ ਦੇ ਨਾਮ ਤੇ ਇਹ ਨੋਟਿਸ ਜਾਰੀ ਹੋਇਆ ਸੀ। ਚੰਡੀਗੜ੍ਹ ਪੁਲਿਸ ਵੱਲੋਂ aam aadmi party ਦੇ ਸੋਸ਼ਲ ਮੀਡੀਆ ਦੇ ਇੰਚਾਰਜ ਅਤੇ ਟੀਮ ਨੂੰ ਤਲਬ ਕੀਤਾ ਗਿਆ ਤਾਂ ਕਿ FIR ਮਾਮਲੇ ਦੇ ਵਿੱਚ ਜਾਂਚ ਕਰਨ ਦੌਰਾਨ ਪਤਾ ਲੱਗ ਸਕੇ ਕਿ ਜਿਸ ਵੀਡੀਓ ਸੰਬੰਧੀ ਇਹ ਮਾਮਲਾ ਦਰਜ ਹੋਇਆ, ਉਸ ਵੀਡੀਓ ਨੂੰ ਕਿੱਥੇ ਤਿਆਰ ਕੀਤਾ ਗਿਆ ਸੀ ਅਤੇ ਕਿਸ ਦੇ ਆਦੇਸ਼ਾਂ ਤੇ ਉਸ ਵੀਡੀਓ ਨੂੰ ਆਮ ਆਦਮੀ ਪਾਰਟੀ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਅਪਲੋਡ ਕੀਤਾ ਗਿਆ ਸੀ। Chandigarh Police ਵੱਲੋਂ ਇਸ ਮਾਮਲੇ ਵਿੱਚ ਜਾਂਚ ਸ਼ੁਰੂ ਕਰਦੇ ਹੋਏ ਨੋਟਿਸ ਜਾਰੀ ਕੀਤੇ ਜਾ ਰਹੇ ਨੇ ਅਤੇ ਇਸੇ ਤਰ੍ਹਾਂ ਦਾ ਇੱਕ ਨੋਟਿਸ aam aadmi party ਦੇ ਸੋਸ਼ਲ ਮੀਡੀਆ ਨਾਲ ਜੁੜੇ ਅਧਿਕਾਰੀਆਂ ਨੂੰ ਵੀ ਜਾਰੀ ਕਰਕੇ ਜਾਂਚ ਵਿੱਚ ਸ਼ਾਮਲ ਹੋਣ ਲਈ ਕਿਹਾ ਗਿਆ, ਪਰ ਨੋਟਿਸ ਨਾ ਲਏ ਜਾਣ ਕਰਕੇ ਹੁਣ ਮੁੜ ਤੋਂ Chandigarh Police ਨੋਟਿਸ ਭੇਜ ਸਕਦੀ ਆ ਤੇ ਅਦਾਲਤ ਦਾ ਵੀ ਸਹਾਰਾ ਲੈ ਸਕਦੀ ਆ। ਹੁਣ ਸਵਾਲ ਹੈ ਕਿ ਇਹ ਸੋਸ਼ਲ ਮੀਡੀਆ ਜਿਹੜਾ ਮੁਖੀ ਆ ਉਹ ਕੌਣ ਆ, ਜਾਂ ਜਿਹੜਾ ਵਾ aam aadmi party ਦਾ ਕਰਤਾ ਧਰਤਾ ਜਿਹੜਾ ਪੰਜਾਬ ਸਰਕਾਰ ਦੇ ਵਿੱਚ ਸੋਸ਼ਲ ਮੀਡੀਆ ਦੇ ਡਾਇਰੈਕਟਰ ਦੇ ਅਹੁਦੇ ਦਾ ਜਿਹੜਾ ਵਾ ਉਹਨਾਂ ਕੋਲ ਕੰਮ ਆ, ਉਹ ਕੌਣ ਆ ਜਿਸ ਦੇ ਚੱਲਦਾ ਇਹ ਜਿਹੜਾ ਨੋਟਿਸ ਜਿਸ ਨੂੰ ਜਿਹੜਾ ਰਿਸੀਵ ਜਿਹੜਾ ਵਾ ਉਹ ਕੌਣ ਕਰੇਗਾ। ਸਵਾਲ ਇਹ ਕਿ ਬਹੁਤ ਸਾਰੇ aam aadmi party ਦੇ MLA ਤੇ ਲਗਭਗ 99% ਮਤਲਬ 99% ਜਿਹੜੇ ਫੇਸਬੁੱਕ ਅਕਾਊਂਟ ਜਾਂ ਟਵਿੱਟਰ ਅਕਾਊਂਟ ਆ, ਉਹ ਹਾਲਾਂਕਿ MLA ਤੇ ਮੰਤਰੀਆਂ ਦੇ, ਲੇਕਿਨ ਉਹਨਾਂ ਦਾ ਜਿਹੜਾ ਪਾਸਵਰਡ ਆ ਉਹ ਜਿਹੜੇ aam aadmi party ਦੇ ਜਿਹੜੇ ਦਿੱਲੀ ਤੋਂ ਟੀਮ ਆਈ ਹੈ, ਇਹ ਜਾਣਕਾਰ ਦੱਸਦੇ ਨੇ ਕਿ ਉਹ ਚਲਾ ਰਹੇ ਨੇ। ਸ਼ਾਇਦ ਇੱਕ ਅੱਧਾ ਮੰਤਰੀ ਆ ਜਿਹੜਾ ਖੁਦ ਹੀ ਆਪਣਾ ਟਵਿੱਟਰ ਹੈਂਡਲ ਚਲਾਉਂਦਾ, ਬਾਕੀ ਜਿਹੜੇ ਸਾਰੇ ਮੰਤਰੀਆਂ ਦੇ ਜਾਂ aam aadmi party ਦੇ ਵਿਧਾਇਕਾਂ ਦੇ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਆ ਉਹ ਜ਼ਿਆਦਾਤਰ ਜਿਹੜੇ aam aadmi party ਦੇ ਲੀਡਰ ਹੀ ਜਿਹੜੇ ਦਿੱਲੀੋਂ ਟੀਮ ਆਈ ਆ ਉਹ ਚਲਾਉਂਦੀ ਹੈਗੀ ਆ। ਹੁਣ ਸਵਾਲ ਇਹ ਵੀ ਚਰਚਾ ਹੈ ਕਿ aam aadmi party ਦੇ ਜਿਹੜੇ ਦਿੱਲੀ ਤੋਂ ਆਏ ਉਹ ਪਹਿਲਾਂ ਵੀ ਕਈ ਜਿਹੜੇ ਨੇ ਟੀਮ ਕੱਢੀ ਗਈ ਹੈਗੀ ਆ, ਹਾਲਾਂਕਿ ਕਈਆਂ ਕੋਲ ਅਹੁਦੇ ਵਾਪਸ ਲਏ ਗਏ ਨੇ, ਲੇਕਿਨ ਦਿੱਲੀ ਵਾਲਿਆਂ ਦਾ ਹਾਲੇ ਵੀ ਪ੍ਰਭਾਵ ਆ, ਕਈਆਂ ਨੇ ਹਾਲੇ ਕੋਠੀ ਰੱਖੀ ਗਈ ਹੈ। ਪਿੱਛੇ ਜੇ ਵਿਧਾਨ ਸਭਾ ਦਾ ਜਿਹੜਾ ਸਪੈਸ਼ਲ ਸੈਸ਼ਨ ਚਲਾਇਆ ਉਹਦੇ ਵਿੱਚ ਇੱਕ ਵੀਡੀਓ ਵੀ ਸਾਹਮਣੇ ਆਈ ਸੀ, ਫੋਟੋ ਵੀ ਵਾਇਰਲ ਹੋਈ ਸੀ ਕਿ aam aadmi party ਦੇ ਜਿਹੜੇ ਲੀਡਰ ਉਹ ਵਿਧਾਨ ਸਭਾ ਦੇ ਵਿੱਚ ਬੈਠੇ ਹੈਗੇ ਨੇ। ਪ੍ਰਤਾਪ ਸਿੰਘ Bajwa ਨੇ ਇਹ ਮਸਲਾ ਵੀ ਉਠਾਇਆ ਸੀ ਕਿ aam aadmi party ਦੇ ਉੱਤੇ ਜਿਹੜੇ ਵਰਕਰ ਨੇ ਉਹ ਬੈਠ ਕੇ ਕਿਵੇਂ ਵਿਧਾਨ ਸਭਾ ਦੀ ਕਾਰਵਾਈ ਨੂੰ ਰਿਕਾਰਡ ਕਰ ਸਕਦੇ ਨੇ ਜਾਂ ਕਿਵੇਂ ਉਹ ਉੱਥੇ ਕੰਟਰੋਲ ਕਰ ਰਹੇ ਹੈਗੇ ਨੇ। ਹਾਲਾਂਕਿ ਉਸ ਦੇ ਮਸਲੇ ਦੇ ਵਿੱਚ ਵਿਧਾਨ ਸਭਾ ਦੇ ਸਪੀਕਰ ਵੱਲੋਂ ਸਫਾਈ ਵੀ ਦਿੱਤੀ ਗਈ ਸੀ ਕਿ ਜਿਹੜੇ ਵੀ ਪੰਜਾਬ ਦੇ ਲੋਕ ਸੰਪਰਕ ਵਿਭਾਗ ਵੱਲੋਂ ਪਾਸ ਬਣਵਾਏ ਜਾਂਦੇ ਨੇ ਜਾਂ ਵਿਧਾਨ ਸਭਾ ਸਕੱਤਰ ਵੱਲੋਂ ਪਾਸ ਬਣਵਾਏ ਜਾਂਦੇ ਹੈਗੇ ਨੇ, ਉਹੀ ਅੰਦਰ ਆ ਸਕਦੇ ਨੇ, ਦੂਜਾ ਬੰਦਾ ਕੋਈ ਅੰਦਰ ਆ ਨਹੀਂ ਸਕਦਾ। ਪਰ ਉਸ 'ਤੇ ਵੀ ਚਰਚਾ ਆਈ ਸੀ, ਉਹ ਜਿਹੜੀ ਫੋਟੋ ਉਹ ਕਾਫੀ ਜਿਹੜੀ ਆ ਵਾਇਰਲ ਹੋਈ ਸੀ ਕਿ ਉਹ ਜਿਹੜੀ ਟੀਮ ਬਿਠਾਈ ਗਈ ਆ ਉਹ ਜਿਹੜਾ ਕੈਮਰੇ ਦਾ ਕੰਟਰੋਲ ਜਾਂ ਮਾਈਕ ਦਾ ਕੰਟਰੋਲ ਉਹਨਾਂ ਕੋਲ ਹੀ ਆ ਕਿ ਕਿਹਦਾ ਚਿਹਰਾ ਸਾਫ਼ ਦਿਖਾਉਣਾ ਵਾ ਜਾਂ ਕਿਹਦਾ ਨਹੀਂ ਦਿਖਾਉਣਾ, ਕਿਹਦਾ ਮਾਈਕ ਬੰਦ ਕਰਨਾ ਜਾਂ ਨਹੀਂ ਕਰਨਾ। ਇਹ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਉਹ aam aadmi party ਦੇ ਤੇ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਵਿਚਕਾਰ ਇਹ ਜਿਹੜੇ ਸਵਾਲ ਘੁੰਮ ਰਹੇ ਨੇ। ਪਰ ਹੁਣ ਜਿਹੜਾ ਮਸਲਾ ਸਾਹਮਣੇ ਆਇਆ ਕਿ ਉਹ Chandigarh Police ਨੇ ਜਿਹੜੀ ਕਾਰਵਾਈ ਤੇਜ਼ੀ ਕਰ ਦਿੱਤੀ ਆ ਤੇ aam aadmi party ਦੇ ਜਿਹੜਾ ਸੋਸ਼ਲ ਮੀਡੀਆ ਹੈਂਡਲਰ ਆ, ਜਿਹੜੇ ਫੇਸਬੁੱਕ ਜਾਂ ਟਵਿੱਟਰ ਤੇ ਜਿਹੜੀ ਪ੍ਰਤਾਪ ਸਿੰਘ Bajwa ਦੀ ਦੋਸ਼ਾਂ ਮੁਤਾਬਕ ਵੀਡੀਓ ਦੇ ਨਾਲ ਛੇੜਛਾਨੀ ਕਰਕੇ ਅਪਲੋਡ ਕੀਤੀ ਗਈ ਤੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਉਸ ਮਸਲੇ ਜਿਹੜਾ ਕੇਸ ਰਜਿਸਟਰਡ ਹੋਇਆ ਉਹਨੂੰ ਲੈ ਕੇ ਜਿਹੜੇ ਸੰਮਣ ਭੇਜੇ ਗਏ ਸੀ।
ਜਿਹੜੇ aam aadmi party ਦੇ ਦਫ਼ਤਰ ਵਾਲਿਆਂ ਨੇ ਜਾਂ ਲੀਡਰਾਂ ਨੇ ਉਹ ਸੰਮਣ ਜਿਹੜੇ ਨੇ ਉਹ ਰਿਸੀਵ ਨਹੀਂ ਕੀਤੇ। ਪਰ ਹੁਣ ਮਾਮਲਾ ਕਾਫੀ ਗੁੰਝਲਦਾਰ ਬਣਦਾ ਜਾ ਰਿਹਾ ਹੈਗਾ ਤੇ Chandigarh Police ਨੇ ਆਪਣੀ ਜਿਹੜੀ ਕਾਰਵਾਈ ਤੇਜ਼ੀ ਨਾਲ ਵਧਾ ਦਿੱਤੀ ਗਈ ਆ। ਹੋ ਸਕਦਾ ਕਿ ਇਸ ਮਸਲੇ ਦੇ ਵਿੱਚ ਕੋਈ aam aadmi party ਦਾ ਜਿਹੜਾ ਮੀਡੀਆ ਦਾ ਕਰਤਾ ਧਰਤਾ ਵਾ, ਕਿਉਂਕਿ ਉਹਨੇ ਇਨਫੋਰਮੇਸ਼ਨ ਨੂੰ ਮਿਸ ਇਨਫੋਰਮੇਸ਼ਨ ਪੇਸ਼ ਕਰਕੇ ਪ੍ਰਤਾਪ ਸਿੰਘ Bajwa ਦੇ ਦੋਸ਼ਾਂ ਮੁਤਾਬਕ ਬਦਨਾਮ ਕਰਨ ਦੀ ਯਤਨ ਕੀਤਾ ਤੇ ਆਉਣ ਵਾਲੇ ਸਮੇਂ 'ਚ Chandigarh Police aam aadmi party ਦੇ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਦਾ ਹੈਂਡਲਰ ਨੇ ਉਹਦੀ ਗ੍ਰਿਫਤਾਰੀ ਵੀ ਸੰਭਵ ਆ ਕਿ ਉਹਨੂੰ Chandigarh Police ਗ੍ਰਿਫਤਾਰ ਕਰ ਸਕਦੀ ਆ। ਉਹ ਚਿਹਰਾ ਕਿਹੜਾ ਹੋਏਗਾ, ਇਹ ਆਉਣ ਵਾਲੇ ਸਮੇਂ 'ਚ ਜਿਹੜਾ ਵਾ ਚਿਹਰਾ ਬੇਨਕਾਬ ਹੋ ਜਾਏਗਾ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab.